ਘਰੋਟਾ ਵਿਖੇ ਸੇਵਾ ਕੇਂਦਰ ਪਏ ਮੀਂਹ ਕਾਰਨ ਡੁੱਬਿਆ, ਸੇਵਾਵਾਂ ਪ੍ਰਭਾਵਿਤ। BDPO ਦਫ਼ਤਰ ਘਰੋਟਾ ਨਜ਼ਦੀਕ ਸੇਵਾ ਕੇਂਦਰ ਸੜਕ ਤੋਂ ਨੀਵਾਂ ਹੋਣ ਅਤੇ ਖੱਡ ਦੇ ਪਾਣੀ ਓਵਰਫਲੋ ਹੋਣ ਕਾਰਨ ਪਿਛਲੇ ਵਰ੍ਹਿਆਂ ਦੀ ਤਰ੍ਹਾਂ ਇਸ ਵਰ੍ਹੇ ਵੀ ਡੁੱਬ ਗਿਆ, ਜਿਸ ਨਾਲ ਸਮਾਨ ਵੀ ਪ੍ਰਭਾਵਿਤ ਹੋਇਆ। ਉਧਰ ਜ਼ਿਲ੍ਹਾ ਪ੍ਰਸ਼ਾਸਨ ਨੇ ਬਦਲਵੇਂ ਪ੍ਰਬੰਧ ਦੇ ਤੌਰ ਤੇ BDPO ਦਫ਼ਤਰ ਵਿਖੇ ਸੇਵਾ ਕੇਂਦਰ ਚਾਲੂ ਕਰਨ ਦੇ ਦਿੱਤੇ ਹੁਕਮਾਂ ਉਪਰੰਤ ਸੇਵਾਵਾਂ ਉੱਥੇ ਸ਼ੁਰੂ ਹੋ ਗਈਆਂ। ਦੱਸ ਦਈਏ, ਕਈ ਵਾਰੀ ਸਮੱਸਿਆ ਦੇ ਹੱਲ ਲਈ ਸੇਵਾ ਕੇਂਦਰ ਦੀ ਛੱਤ ਅਤੇ ਬਿਲਡਿੰਗ ਨੂੰ ਉੱਚਾ ਚੁੱਕਣ ਲਈ ਮੰਗ ਕੀਤੀ ਗਈ ਹੈ, ਪਰ ਪ੍ਰਸ਼ਾਸਨ ਦੀ ਬੇਧਿਆਨੀ ਦਾ ਹਰ ਵਾਰ ਇਲਾਕੇ ਦੇ ਲੋਕਾਂ ਨੂੰ ਖਮਿਆਜਾ ਭੁਗਤਣਾ ਪੈ ਰਿਹਾ ਹੈ। ਉਧਰ ਉਹਨਾਂ ਮੰਗ ਕੀਤੀ ਹੈ ਕਿ ਇਸ ਵਾਰ ਪੱਕਾ ਅਤੇ ਸਥਾਈ ਹੱਲ ਕੀਤਾ ਜਾਵੇ ਤਾਂ ਕਿ ਅਗਾਂਹ ਅਜਿਹੀ ਸਥਿਤੀ ਮੁੜ ਨਾ ਹੋਵੇ।